ਹਾਂਜੀ, ਅੱਜ ਸਾਡਾ ਜਿਹੜਾ ਪ੍ਰੋਗਰਾਮ ਆ, ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਲਿਖਿਆ। ਜਿਸ ਦਿਨ ਸਾਡੀ ਮਹਾਪੰਚਾਇਤ ਸੀ ਦਿੱਲੀ ਰਾਮਲੀਲਾ ਗਰਾਊਂਡ ਦੇ ਵਿੱਚ, ਉੱਥੇ ਇਹ ਪ੍ਰੋਗਰਾਮ ਲਿਖਿਆ ਸੀ ਕਿ ਸ਼ਹੀਦ ਭਗਤ ਸਿੰਘ ਨੇ ਜਿਹੜਾ ਆਪਣੀ ਸ਼ਹੀਦੀ ਦਿੱਤੀ ਆ, ਉਹ ਸਾਨੂੰ ਆਜ਼ਾਦੀ ਨਹੀਂ ਮਿਲੀ ਅੱਜ ਤੱਕ। ਉਸ ਆਜ਼ਾਦੀ ਲਈ ਤੇ ਹੁਣ ਜੋ ਹੋ ਰਿਹਾ ਅੱਜ ਕੱਲ, ਜਿਵੇਂ ਜਮਹੂਰੀਅਤ ਦਾ ਮਤਲਬ ਕਤਲ ਕੀਤਾ ਜਾ ਰਿਹਾ, ਉਹਦੇ ਵਾਸਤੇ ਅੱਜ ਦਾ ਦਿਨ ਜਿਹੜਾ ਅਸੀਂ ਜਮਹੂਰੀਅਤ ਦਿਨ ਦੇ ਵਾਸਤੇ, ਜਮਹੂਰੀਅਤ ਬਚਾਓ ਦਿਨ ਦੇ ਵਾਸਤੇ ਅਸੀਂ ਮਨਾ ਰਹੇ ਹਾਂ। ਇਹ ਸਾਰੇ ਭਾਰਤ ਦੇ ਵਿੱਚ ਡਿਸਟ੍ਰਿਕਟ ਹੈੱਡਕੁਆਟਰਾਂ ਤੇ, ਤਹਿਸੀਲ ਹੈੱਡਕੁਆਟਰਾਂ ਤੇ ਤੇ ਬਲਾਕ ਮਤਲਬ ਹੈੱਡਕੁਆਟਰਾਂ ਦੇ ਉੱਤੇ ਮਨਾਇਆ ਜਾ ਰਿਹਾ। ਕਾਰਨ ਇਹ ਆ ਕਿ ਅੱਜ ਤੁਸੀਂ ਦੇਖ ਸਕਦੇ ਆ, ਤਾਜੀ ਤਾਜੀ ਘਟਨਾ ਆ, ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ। ਭਾਵੇਂ ਸਾਡੇ ਉਹਨਾਂ ਨਾਲ ਬਹੁਤ ਸਾਰੇ ਵਖਰੇਵੇਂ ਆ, ਸਾਡੇ ਮਤਭੇਦ ਵਾ ਉਹਨਾਂ ਨਾਲ, ਪਰ ਇਸ ਟਾਈਮ ਦੇ ਉੱਤੇ ਉਹਨਾਂ ਨੂੰ ਗ੍ਰਿਫਤਾਰ ਕਰਨਾ ਇਹ ਬਹੁਤ ਮੰਦਭਾਗੀ ਗੱਲ ਆ। ਤੇ ਕਾਂਗਰਸ ਦੇ ਜਿਹੜੇ ਉਹਨਾਂ ਦੇ ਫੰਡ ਵਾ, ਉਹ ਫਰੀਜ਼ ਕੀਤੇ ਗਏ ਆ, ਇਹ ਵੀ ਮਾੜੀ ਗੱਲ ਵਾ, ਕਿਉਂਕਿ ਅੱਜ ਜੋ ਉਹਨਾਂ ਦਾ ਭਾਜਪਾ ਦਾ ਐਕਸਪੋਜ਼ਰ ਹੋ ਰਿਹਾ, ਭਾਜਪਾ ਦਾ ਸਾਹਮਣੇ ਆ ਰਿਹਾ, ਤਕਰੀਬਨ ਸੱਤ ਹਜ਼ਾਰ ਕਰੋੜ ਰੁਪਏ ਦੇ ਜਿਹੜੇ ਚੋਣ ਬਾਂਡ ਵਾ, ਉਹ ਕੱਲੀ ਉਸ ਪਾਰਟੀ ਨੂੰ ਮਿਲੇ ਆ ਤੇ ਬਾਕੀ ਸਾਰਿਆਂ ਨੂੰ ਰਲਾ ਕੇ ਵੀ ਓਨਾ ਪੈਸਾ ਨਹੀਂ ਮਿਲਿਆ ਜਿੰਨਾ ਕੱਲਾ ਭਾਜਪਾ ਨੂੰ ਮਿਲਿਆ। ਤੇ ਭਾਜਪਾ ਦੀ ਜਿੱਤ ਜੇ ਹੁਣ ਹੁੰਦੀ ਆ ਤਾਂ ਇਹਦਾ ਮਤਲਬ ਆ ਅੱਗੇ ਵਾਸਤੇ ਚੋਣਾਂ ਜਿਹੜੀਆਂ ਉਹ ਹੋਣੀਆਂ ਬੰਦ ਹੋ ਜਾਣਗੀਆਂ। ਇਸ ਕਰਕੇ ਅਸੀਂ ਇਹਨੂੰ ਜਮਹੂਰੀ ਮਤਲਬ ਦਿਨ ਦੇ ਤੌਰ ਤੇ, ਭਗਤ ਸਿੰਘ ਦੇ ਤੇ ਉਹਨਾਂ ਦੇ ਸਾਥੀਆਂ ਦੇ ਸ਼ਹੀਦੀ ਦਿਨ ਨੂੰ ਜਮਹੂਰੀ ਦਿਨ ਦੇ ਤੌਰ ਤੇ ਮਨਾ ਰਹੇ ਆ।
ਇੱਕ ਸਰ, ਜਿਹੜਾ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਬਿਆਨ ਆਇਆ ਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜਾ ਇਹ ਧਰਨੇ ਲਾਉਣੇ ਆ ਕਿਸਾਨਾਂ ਵੱਲੋਂ, ਇੱਕ ਅਰਾਜਕਤਾ ਫੈਲਾਉਣ ਦਾ ਇਹ ਜਿਹੜੀ ਨੀਤੀ ਹੈ।
ਦੇਖੋ, ਲੋਕ ਸਭਾ ਤੋਂ ਪਹਿਲਾਂ ਸਾਡਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਸਾਡੀਆਂ ਮੰਗਾਂ ਪੈਂਡਿੰਗ ਪਈਆਂ, ਅਸੀਂ ਉਹਨਾਂ ਮੰਗਾਂ ਦੇ ਵਾਸਤੇ ਲਗਾਤਾਰ ਕਰ ਰਹੇ ਹਾਂ। ਜਿਹੜੇ ਬਾਰਡਰ ਤੇ ਬੈਠੇ ਆ, ਉਹ ਅਸੀਂ ਨਹੀਂ ਬੈਠੇ ਵੇ, ਉਹ ਜਿਹੜੀਆਂ ਕਿਸਾਨ ਜਥੇਬੰਦੀਆਂ ਬੈਠੀਆਂ, ਉਹ ਉਸ ਗੱਲ ਲਈ ਉਹ ਜ਼ਿੰਮੇਵਾਰ ਵਾ। ਪਰ ਜੋ ਕਿਸਾਨਾਂ ਦੀਆਂ ਮੰਗਾਂ ਆ ਜਾਂ ਉਹ ਇੱਕ ਕਿਸਾਨ ਸਾਡੇ ਬੱਚੇ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦੇ ਨਾਲ ਸਾਡੀ ਹਮਦਰਦੀ ਆ। ਅਸੀਂ ਪਿੱਛੇ ਉਹਨਾਂ ਦੇ ਨਾਲ, ਉਹਨਾਂ ਦੀ ਹਮਾਇਤ ਦੇ ਵਿੱਚ ਅਸੀਂ ਆਪਣੇ ਪ੍ਰੋਗਰਾਮ ਜਿਹੜੇ ਆ ਉਹ ਕਰਦੇ ਰਹੇ ਆ।